ਪਰ ਤੁਹਾਡੀ ਖਾਤਰ ਬੋਲਦੇ ਆ, ਅੱਜ ਤੁਹਾਡੀ ਖਾਤਰ ਫਿਰ ਬਾਜ਼ਾਰਾਂ 'ਚ ਆ ਗਏ ਆ, ਜਲੂਸ ਕੱਢਣ ਆ ਗਏ ਆ, ਉਸ ਪੁਲਿਸ ਦਾ ਜਲੂਸ ਕੱਢਣ ਆ ਗਏ ਆ ਜਿਨ੍ਹਾਂ ਦੇ ਨਾਲ ਰਲ ਕੇ ਇਹ ਚੋਰ, ਇਹ ਲੁਟੇਰੇ, ਇਹ ਠੱਗ ਲਗਾਤਾਰ ਲੁੱਟਾਂ ਖੋਹਾਂ ਕਰਦੇ ਆ।
ਇਸ ਤਰ੍ਹਾਂ ਰੋਸ ਮੁਜ਼ਾਹਰਾ ਕਰ ਰਿਹਾ ਹੈ। ਸੋ ਅੱਜ ਜਨਾਜ਼ਾ ਕੱਢਿਆ ਜਾ ਸਕਦਾ, ਕਿਹਾ ਜਾ ਸਕਦਾ ਹੈ ਕਿ ਅੱਜ ਜਨਾਜ਼ਾ ਕੱਢਿਆ ਜਾ ਰਿਹਾ ਪੁਲਿਸ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦੀਆਂ ਨਾਕਾਮੀਆਂ ਦਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਿਰੋਜ਼ਪੁਰ ਸ਼ਹਿਰ ਤੋਂ, ਜਿੱਥੇ ਸਮੂਹ ਪੱਤਰਕਾਰ ਭਾਈਚਾਰਾ ਇਕੱਤਰ ਹੋਇਆ ਹੈ ਪੁਲਿਸ ਦੇ ਖਿਲਾਫ, ਜੋ ਪੁਲਿਸ ਦੀਆਂ ਨਾਕਾਮੀਆਂ ਦੇ ਖਿਲਾਫ
ਸਾਡੇ ਵਿਚਕਾਰ ਨੇ, ਬਹੁਤ ਬਹੁਤ ਸ਼ੁਕਰੀਆ।
ਅੱਜ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ।
ਨਸ਼ੇ ਦੇ ਤਸਕਰਾਂ ਦੀ ਪੁਸ਼ਤ ਪਨਾਹੀ ਕਰਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ। ਅਮਨ ਕਾਨੂੰਨ ਨੂੰ ਲਿਆਉਣ ਵਾਲਾ ਲੋਕਾਂ ਦਾ ਵਿਰੋਧ ਕਰਨ ਵਾਲੀ ਪੁਲਿਸ ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ। ਚੋਰਾਂ ਲੁਟੇਰਿਆਂ ਦਾ ਸਾਥ ਦੇਣ ਵਾਲੀ ਪੰਜਾਬ ਪੁਲਿਸ ਮੁਰਦਾਬਾਦ। ਫਿਰੋਜ਼ਪੁਰ ਦੇ ਵਿੱਚ ਲੁੱਟਾਂ ਖੋਹਾਂ ਕਰਾਉਣ ਵਾਲੀ ਪੁਲਿਸ ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ।
ਲਾਈਵ ਕਰੀ।
ਮੋਟੀਆਂ ਤਨਖਾਹਾਂ ਲੈ ਕੇ ਰਿਸ਼ਵਤਾਂ ਖਾਣ ਵਾਲੀ ਪੁਲਿਸ ਮੁਰਦਾਬਾਦ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਮੌਕੇ ਅਸੀਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਮੌਜੂਦ ਹਾਂ, ਜਿੱਥੇ ਸਮੂਹ ਪੱਤਰਕਾਰ ਭਾਈਚਾਰਾ ਇਕੱਤਰ ਹੋਇਆ ਹੈ। ਸਮੂਹ ਭਾਈਚਾਰਾ ਇਕੱਤਰ ਹੋ ਕੇ ਰੋਸ ਮੁਜ਼ਾਹਰਾ ਕਰ ਰਿਹਾ ਹੈ। ਦੇਖ ਸਕਦੇ ਹੋ ਕਿਸ ਤਰ੍ਹਾਂ ਪੁਲਿਸ ਦੀਆਂ ਨਾਕਾਮੀਆਂ, ਪੁਲਿਸ
ਸਾਡੇ ਸ਼ਹਿਰ ਦੀ ਕੋਈ ਔਰਤ ਨਹੀਂ ਸੇਫ, ਸਾਡੇ ਸ਼ਹਿਰ ਦਾ ਕੋਈ ਬੱਚਾ ਨਹੀਂ।
ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਜਿਸ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੀ ਸਮਰਥਨ ਕਰ ਰਹੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿੱਡੇ ਵੱਡੇ ਹਜੂਮ ਦੇ ਵਿੱਚ ਅੱਜ ਪੱਤਰਕਾਰ ਭਾਈਚਾਰਾ ਇਕੱਤਰ ਹੋਇਆ ਹੈ। ਸਮੂਹ ਜਥੇਬੰਦੀਆਂ ਵੀ ਸਮਰਥਨ ਦੇਣ ਪਹੁੰਚੀਆਂ ਨੇ। ਸੋ ਆਗੂ ਉਹਨਾਂ ਦੇ ਪਹੁੰਚੇ ਨੇ।
ਬੋਲੇਗਾ ਜਿਹੜਾ ਇਹਨਾਂ
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿੱਡੇ ਵੱਡੇ ਹਜੂਮ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਅੱਜ ਇਕੱਤਰ ਹੋ ਕੇ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਰੋਸ ਮੁਜ਼ਾਹਰਾ ਕਰਦੇ ਹੋਏ।
ਫਿਰ ਤੁਹਾਡੇ ਨਾਲ ਫੈਸਲਾ ਹੋ
ਸੋ ਤਸਵੀਰਾਂ ਤੁਹਾਡੇ ਨਾਲ ਅੱਜ
ਅੱਜ ਦਾ ਜਲੂਸ ਇੱਕ ਟ੍ਰੇਲਰ ਹੈ,
ਅੱਜ ਦਾ ਮੇਨ ਬਣਿਆ ਮੁੱਦਾ ਜੋ ਲੋਕਾਂ ਨੂੰ ਇਨਸਾਫ ਦੇ ਲਈ, ਪੱਤਰਕਾਰਾਂ ਨੂੰ ਇਨਸਾਫ ਦੇ ਲਈ ਦਰ ਦਰ ਠੋਕਰਾਂ ਖਾਣੀਆਂ ਪੈ ਰਹੀਆਂ ਤੇ ਆਮ ਲੋਕਾਂ ਦਾ ਕੀ ਹੋ ਸਕਦਾ ਹੈ, ਕੀ ਉਹ ਇਨਸਾਫ ਦੀ ਉਮੀਦ ਰੱਖ ਸਕਦੇ ਨੇ?
ਸਾਰੀਆਂ ਅੱਜ ਇੰਨਾ ਕੁ ਇਕੱਠ
ਸਭ ਗੱਲਾਂ ਤੋਂ ਪਰਦਾ ਉਠਾਉਂਦੇ ਹੋਏ ਅੱਜ ਪੱਤਰਕਾਰ ਭਾਈਚਾਰਾ ਦੇਖ ਸਕਦੇ ਹੋ ਕਿਸ ਤਰ੍ਹਾਂ ਰੋਸ ਮੁਜ਼ਾਹਰਾ ਕਰ ਰਿਹਾ ਹੈ। ਸੋ ਅੱਜ ਜਨਾਜ਼ਾ ਕੱਢਿਆ ਜਾ ਸਕਦਾ, ਕਿਹਾ ਜਾ ਸਕਦਾ ਹੈ ਕਿ ਅੱਜ ਜਨਾਜ਼ਾ ਕੱਢਿਆ ਜਾ ਰਿਹਾ ਪੁਲਿਸ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦੀਆਂ ਨਾਕਾਮੀਆਂ ਦਾ।
ਪ੍ਰੈਸ ਨੂੰ ਕਹਿ ਰਿਹਾ ਇਹਨਾਂ ਨੂੰ ਬਾਹਰ ਕਰ ਦਿਓ, ਇਹਨਾਂ ਨੂੰ ਧੱਕੇ ਮਾਰੋ, ਇਹ ਮੈਨੂੰ ਦਿਸਣੇ ਨਹੀਂ ਚਾਹੀਦੇ। ਅਸੀਂ ਤੇਰਾ ਕੀ ਵਿਗਾੜਤਾ ਭਾਈ? ਇਨਸਾਫ ਲੈਣ ਵਾਲਿਆਂ ਨੂੰ ਧੱਕੇ ਮਾਰੋਗੇ?
ਤੁਸੀਂ ਆਮ ਲੋਕਾਂ ਨਾਲ ਕਿਵੇਂ ਵਿਚਰਦੇ ਹੋਵੋਗੇ, ਆਮ ਲੋਕਾਂ ਦੇ ਮਸਲੇ ਕਿੱਦਾਂ ਹੱਲ ਕਰਦੇ ਹੋਵੋਗੇ? ਇਹ ਹੈਰਾਨਗੀ ਹੈ। ਮੈਨੂੰ ਪੁਲਿਸ ਵਾਲਾ ਇੱਕ ਵੀਰ ਕਹਿੰਦਾ, ਵੀਰੇ ਤੁਸੀਂ ਆਵਾਜ਼ ਚੁੱਕੀ ਆ, ਤੁਹਾਡਾ ਧੰਨਵਾਦ, ਅਸੀਂ ਖੁਦ ਪਰੇਸ਼ਾਨ ਆ ਆਪਣੇ ਅਧਿਕਾਰੀਆਂ ਤੋਂ, ਬਹੁਤ ਜ਼ਿਆਦਾ ਪਰੇਸ਼ਾਨ ਆ, ਸਾਡਾ ਵੀ ਜੀਣਾ ਹਰਾਮ ਕੀਤਾ ਹੋਇਆ ਇਹਨਾਂ ਅਧਿਕਾਰੀਆਂ ਨੇ। ਇਹ ਲੋਕ ਇਹ ਲੋਕ ਇਹਨਾਂ ਦੀ ਚਮੜੀ ਚੰਮ ਦੀ ਐਸੀ ਬਣ ਗਈ ਹੈ ਜਿੱਥੇ ਜੂੰ ਨਹੀਂ ਸਰਕਦੀ। ਅੱਠ ਅੱਠ ਮਹੀਨਿਆਂ ਤੋਂ ਜੇ ਪ੍ਰੈਸ ਆਪਣੇ ਮਾਮਲੇ ਹੱਲ ਕਰਨ ਲਈ ਗੇੜੇ ਕੱਢ ਰਹੀ ਹੈ ਤੇ ਤੁਸੀਂ ਆਪ ਗੈਸ ਲਾ ਲਓ ਕਿ ਆਮ ਬੰਦੇ ਦੇ ਕਿਵੇਂ ਫੈਸਲੇ ਹੱਲ ਕਰਦੀ ਹੋਊ ਪੁਲਿਸ, ਕਿਵੇਂ ਨਤੀਜਾ ਨਿਕਲਦਾ ਹੋਊਗਾ, ਕਿਵੇਂ ਕਿਸੇ ਨੂੰ ਜਸਟਿਸ ਮਿਲਦਾ ਹੋਊਗਾ, ਕਿਵੇਂ ਇਨਸਾਫ ਮਿਲਦਾ ਹੋਊਗਾ। ਇਹ ਪੁਲਿਸ ਇੰਨੀ ਕੁ ਨਿਕੰਮੀ ਹੋ ਗਈ। ਅਸੀਂ ਲਿਖਿਆ ਆ, ਨਸ਼ੇੜੀ ਪੁਲਿਸ ਅਫਸਰ ਤੇ ਮੁਲਾਜ਼ਮ ਮੁਅੱਤਲ ਕਰੋ, ਜਿਹੜੇ ਨਸ਼ਾ ਖਾ ਕੇ ਸੀਟਾਂ ਤੇ ਬੈਠੇ ਐਸੇ ਅਧਿਕਾਰੀ ਜਿਹੜੇ ਸਾਡੇ ਤੇ ਰਾਜ ਕਰ ਰਹੇ ਆ, ਜਿਹੜੇ ਸਾਨੂੰ ਸਿਖਾ ਰਹੇ ਆ ਕਾਨੂੰਨ ਕੀ ਹੁੰਦਾ, ਪੜ੍ਹੀ ਲਿਖੀ ਜਮਾਤ ਨੂੰ ਸਿਖਾਉਂਦੇ ਆ ਕਿ ਕਾਨੂੰਨ ਕੀ, ਇਹਨਾਂ ਨੂੰ ਖੁਦ ਕਾਨੂੰਨ ਦਾ ਨਹੀਂ ਪਤਾ। ਇਹ ਉਹ ਪੁਲਿਸ ਜਿਹੜੀ ਭੁੱਲ ਗਈ ਮਰਿਆਦਾ, ਜਿਹੜੀ ਭੁੱਲ ਗਈ ਰੂਲ ਆਫ ਰੈਗੂਲੇਸ਼ਨ ਕੀ ਹੁੰਦੇ ਆ, ਜਿਨ੍ਹਾਂ ਨੂੰ ਸੰਵਿਧਾਨ ਵਿੱਚ ਚੁੱਕੀਆਂ ਹੋਈਆਂ ਕਸਮਾਂ ਯਾਦ ਨਹੀਂ ਹੈ। ਮੈਂ ਕਿਹਾ ਸੀ ਉੱਥੇ।
ਸੋ ਅਸੀਂ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਵਿਖਾਉਂਦੇ ਹੈਗੇ ਆ ਕਿ ਮੈਂ ਰਾਏਵੀਰ ਨੂੰ ਕਹੂੰਗਾ ਸਾਰੀਆਂ ਤਸਵੀਰਾਂ ਜਿਹੜੀਆਂ ਵਿਖਾ ਦੇਣ ਹੈਗੇ, ਕਿਉਂਕਿ ਵੱਡੇ ਪੱਧਰ ਤੇ ਅੱਜ ਸਮੂਹ ਪ੍ਰੈਸ ਕਲੱਬਾਂ ਵੱਲੋਂ ਅੱਜ ਜਿਹੜਾ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਲਗਾਤਾਰ ਅਣਦੇਖੀ ਕਰ ਰਿਹਾ ਹੈਗਾ ਸਮੂਹ ਪੱਤਰਕਾਰ ਭਾਈਚਾਰੇ ਦੀ। ਖਾਸ ਤੌਰ ਤੇ ਸਾਡੇ ਨਾਲ ਇਸ ਟਾਈਮ ਮੌਜੂਦ ਹੈਗੇ ਸੀਗੇ ਆਪਣਾ ਗੁਰਨਾਮ ਸਿੰਘ ਗਾਮਾ ਸਿੱਧੂ, ਜਿਹੜੇ ਸਤਲੁਜ ਸਤਲੁਜ ਪ੍ਰੈਸ ਕਲੱਬ ਦੇ ਪ੍ਰਧਾਨ ਹੈਗੇ ਆ। ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਆ ਇਸ ਟਾਈਮ ਜਿਹੜਾ ਇੱਕ ਜਲੂਸ ਦੀ ਸ਼ਕਲ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਵੱਖ-ਵੱਖ ਜਿਹੜਾ ਪੱਤਰਕਾਰ ਭਾਈਚਾਰਾ ਹੈਗਾ, ਵੱਖ-ਵੱਖ ਪ੍ਰੈਸ ਕਲੱਬਾਂ ਜਿਹੜੀਆਂ ਫਿਰੋਜ਼ਪੁਰ ਦੀਆਂ ਸਮੂਹ ਪ੍ਰੈਸ ਕਲੱਬਾਂ ਹੈਗੀਆਂ, ਉਹਨਾਂ ਵੱਲੋਂ ਜਿਹੜਾ ਇਹ ਯਤਨ ਕੀਤੇ ਜਾ ਰਹੇ ਹੈਗੇ ਆ। ਔਰ ਵੱਡੇ ਪੱਧਰ ਤੇ ਜਿਹੜੀ ਅਣਦੇਖੀ ਜਿਹੜੀ ਸਮੂਹ ਜਿਹੜੇ ਪ੍ਰੈਸ ਕਲੱਬ ਹੈਗੇ ਆ, ਉਹਨਾਂ ਦੇ ਪ੍ਰਧਾਨ ਹੈਗੇ ਆ, ਨੁਮਾਇੰਦੇ ਹੈਗੇ ਆ, ਉਹਨਾਂ ਦੀ ਜਿਹੜੀ ਜਿਹੜਾ ਅਣ ਅਣਦੇਖੀ ਕਰਨ ਦੇ ਜਿਹੜਾ ਇਲਜ਼ਾਮ ਲਾਏ ਜਾ ਰਹੇ ਆ, ਸੋ ਉਸ ਦੇ ਰੂਪ ਦੇ ਵਿੱਚ ਉਸ ਉਸ ਚੀਜ਼ ਨੂੰ ਲੈ ਕੇ ਜਿਹੜਾ ਅੱਜ ਜਲੂਸ ਦੀ ਸ਼ਕਲ ਦੇ ਵਿੱਚ ਜਿਹੜਾ ਆਪਣਾ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ। ਇੱਥੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੀ ਜਿਹੜੀਆਂ ਸਾਡੇ ਨਾਲ ਮੌਜੂਦ ਹੈਗੀਆਂ। ਸੋ ਆਪਾਂ ਗੱਲਬਾਤ ਲਗਾਤਾਰ ਕਰਦੇ ਰਹਾਂਗੇ। ਮੇਰੇ ਨਾਲ ਸੁੱਖ ਬਾਈ ਜੀ ਵੀ ਹੈਗੇ ਆ, ਮੌਜੂਦ ਹੈਗੇ ਆ। ਬਾਈ ਜੀ, ਇਹ ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦਾ ਪ੍ਰੋਗਰਾਮ ਜਿਹੜਾ ਇਹ ਪੱਤਰਕਾਰਾਂ ਦਾ ਤੇ ਨਾਲ ਆਮ ਲੋਕ ਜਿਹੜੇ ਨੇ ਫਿਰੋਜ਼ਪੁਰ ਸ਼ਹਿਰ ਵਾਸੀ ਨੇ ਜਿਹੜੇ ਦੁਖੀ ਨੇ, ਪੀੜਤ ਤੋਂ ਦੁਖੀ ਨੇ। ਹਾਲਾਂਕਿ ਬੜੀ ਵੱਡੀ ਗੱਲ ਆ, ਬੜੀ ਸ਼ਰਮ ਵਾਲੀ ਗੱਲ ਆ ਕਿ ਜਿਹੜੇ ਪੱਤਰਕਾਰਾਂ ਨੂੰ ਅੱਜ ਰੋਡ ਤੇ ਉਤਰਨਾ ਪਿਆ, ਪੱਤਰਕਾਰਾਂ ਨੂੰ ਰੋਡ ਤੇ ਆ ਕੇ ਅੱਜ ਪ੍ਰੋਟੈਸਟ ਕਰਨ ਲਈ ਮਜਬੂਰ ਹੋਣਾ ਪਿਆ। ਇੰਨੀ ਕੁ ਨਿਕੰਮੀ ਫਿਰੋਜ਼ਪੁਰ ਦੀ ਪੁਲਿਸ ਹੋ ਚੁੱਕੀ ਆ ਕਿ ਆਮ ਲੋਕ ਜਿਹੜੇ ਨੇ ਆਮ ਲੋਕ ਜਿਹੜੇ ਨੇ ਉਹਨਾਂ ਨੇ ਪੱਤਰਕਾਰਾਂ ਕੋਲੇ ਆਉਣਾ ਵੀ ਸਾਨੂੰ ਇਨਸਾਫ ਦਿਵਾਓ, ਸਾਡੀਆਂ ਖਬਰਾਂ ਲਾਓ। ਪਰ ਜਦੋਂ ਆਮ ਲੋਕਾਂ ਦੀਆਂ ਖਬਰਾਂ ਲਾਉਣ ਤੋਂ ਬਾਅਦ ਵੀ ਕੋਈ ਹੱਲ ਨਹੀਂ ਹੋਣਾ ਜਾਂ ਪੁਲਿਸ ਨੇ ਕੁਝ ਕਰਨਾ ਹੀ ਨਹੀਂ, ਤਾਂ ਫਿਰ ਇਸ ਤਰ੍ਹਾਂ ਰੋਡਾਂ ਤੇ ਆਉਣਾ ਪੈਂਦਾ ਪੱਤਰਕਾਰਾਂ ਨੂੰ ਵੀ ਤੇ ਆਮ ਲੋਕਾਂ ਨੂੰ ਵੀ। ਤਾਂ ਅਸੀਂ ਹੁਣ ਬਾਜ਼ਾਰਾਂ ਦੇ ਵਿੱਚ ਦੀ ਜਿਹੜਾ ਇਹ ਕੱਢ ਰਹੇ ਹਾਂ, ਜਲੂਸ ਕੱਢ ਰਹੇ ਹਾਂ, ਪੁਲਿਸ ਦੇ ਖਿਲਾਫ ਜਲੂਸ ਕੱਢ ਰਹੇ ਹਾਂ, ਜਿਸ ਜਲੂਸ ਦੇ ਵਿੱਚ ਜਿਸ ਜਲੂਸ ਦੇ ਵਿੱਚ ਇਹੀ ਗੱਲਾਂ ਡਿਸਕਸ ਹੋਣਗੀਆਂ, ਜਿਹੜੇ ਲੋਕ ਪੀੜਤ ਨੇ, ਜਿਨ੍ਹਾਂ ਦੀਆਂ ਕਈ ਕਈ ਮਹੀਨਿਆਂ ਤੋਂ ਦਰਖਾਸਤਾਂ ਜਾਂ ਜਿਨ੍ਹਾਂ ਦੇ ਰੌਲੇ ਪੈਂਡਿੰਗ ਪਏ ਨੇ, ਪੁਲਿਸ ਨੇ ਕੁਝ ਨਹੀਂ ਕੀਤਾ, ਉਹ ਜਿਹੜੇ ਲੋਕ ਨੇ ਉਹਨਾਂ ਦਾ ਜਿਹੜਾ ਇੱਥੇ ਡਿਸਕਸ ਲਗਾਤਾਰ ਕੀਤਾ ਜਾ ਰਿਹਾ ਹੈਗਾ।
ਇਹ ਸੁੱਖ ਬਾਈ ਜੀ, ਇੱਕ ਲਾਸਟ ਸਵਾਲ ਹੈਗਾ, ਜਿਸ ਤਰ੍ਹਾਂ ਪੁਲਿਸ ਨੂੰ ਆਪਾਂ ਟਾਈਮ ਵੀ ਦਿੱਤਾ ਗਿਆ, ਸਮਾਂ ਪ੍ਰਸ਼ਾਸਨ ਨੂੰ ਸਮਾਂ ਵੀ ਦਿੱਤਾ ਸੀ, ਉਸ ਦੇ ਵਿੱਚ ਕੀ ਗੱਲਬਾਤ ਹੋਈ ਜੀ?
ਫੁੱਲ ਸੁੱਟ ਤੇ ਯਾਰ।
ਸੋ ਆਪਾਂ ਗੱਲਬਾਤ ਲਗਾਤਾਰ ਕਰਦੇ ਰਵਾਂਗੇ ਇੱਥੇ ਕਿ ਜਿਹੜਾ ਇੱਥੇ ਲਗਾਤਾਰ ਜਿਹੜਾ ਵਧੀਕੀ ਹੁੰਦੀ ਰਹੀ ਪੱਤਰਕਾਰਾਂ ਦੇ ਨਾਲ, ਖਾਸ ਤੌਰ ਤੇ ਗਾਮਾ ਸਿੱਧੂ ਜੀ ਦੇ ਨਾਲ ਔਰ ਦੂਸਰੇ ਜਿਹੜੇ ਪ੍ਰੈਸ ਕਲੱਬਾਂ ਦੇ ਜਿਹੜੇ ਨੁਮਾਇੰਦੇ ਹੈਗੇ ਉਹਨਾਂ ਵੱਲੋਂ, ਔਰ ਦੂਸਰੇ ਬੰਨੇ ਜਿਹੜਾ ਵੱਡੇ ਪੱਧਰ ਤੇ ਵਧੀਕੀਆਂ ਜਿਹੜੀਆਂ ਲਗਾਤਾਰ ਹੋ ਰਹੀਆਂ ਹੈਗੀਆਂ, ਜਿਹੜੀਆਂ ਜਿਹੜੇ ਪੱਤਰਕਾਰ ਭਾਈਚਾਰਾ ਹੈਗਾ ਉਸ ਚੀਜ਼ ਨੂੰ ਲੈ ਕੇ ਜਿਹੜਾ ਇਹ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਅੱਜ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ, ਉਸ ਚੀਜ਼ ਨੂੰ ਲੈ ਕੇ ਜਿਹੜਾ ਸਮੂਹ ਜਿਹੜੇ ਅੱਜ ਪ੍ਰੈਸ ਕਲੱਬ ਇੱਥੇ ਇਕੱਠੇ ਹੋਏਗੇ। ਲਗਾਤਾਰ ਤੁਸੀਂ ਤਸਵੀਰਾਂ ਦੇਖ ਰਹੇ ਕਿ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਵੱਖ-ਵੱਖ ਦੁਕਾਨਾਂ 'ਚੋਂ ਇੱਥੇ ਹਾਲਾਂਕਿ ਵੱਡੇ ਪੱਧਰ ਤੇ ਜਿਹੜੇ ਸਾਡੇ ਪੱਤਰਕਾਰ ਭਾਈਚਾਰਾ ਦਾ ਉਹਨਾਂ ਦੇ ਫੁੱਲਾਂ ਤੇ ਵਰਖਾ ਵੀ ਕੀਤੀ ਜਾ ਰਹੀ ਹੈਗੀ। ਤੁਸੀਂ ਲਗਾਤਾਰ ਜਿਹੜੀਆਂ ਤਸਵੀਰਾਂ ਦੇਖ ਰਹੇ ਹੈਗੇ। ਦਿੱਲੀ ਗੇਟ ਦੀ ਅੰਦਰਲੀ ਸਾਈਡ ਤੇ ਅਸੀਂ ਮੌਜੂਦ ਹੈਗੇ ਆ। ਜਲੂਸ ਦੇ ਰੂਪ ਦੇ ਵਿੱਚ ਲਗਾਤਾਰ ਜਿਹੜਾ ਪੱਤਰਕਾਰ ਭਾਈਚਾਰਾ ਅਗਲੇ ਬੰਨੇ ਵਧ ਰਿਹਾ ਹੈਗਾ। ਸੋ ਇੱਥੇ ਗੱਲਬਾਤ ਵੀ ਆਪਾਂ ਕਰ ਲੈਂਦੇ ਹੈਗੇ ਆ।
ਸੁਰੱਖਿਅਤ ਨਹੀਂ, ਕਿਸੇ ਦੀ ਚੈਨ ਖੋਈ ਜਾਂਦੀ ਆ, ਕਿਸੇ ਦੀ ਪਰਸ ਖੋਇਆ ਜਾਂਦਾ। ਜਦੋਂ ਪੁਲਿਸ ਵਾਲਿਆਂ ਕੋਲ ਤੁਸੀਂ ਕੰਪਲੇਂਟ ਕਰਨ ਜਾਂਦੇ ਹੋ ਤਾਂ ਅੱਗੋਂ ਟੀਚਰਾਂ ਕਰਦੇ ਨੇ। ਜੇ ਕਿਸੇ ਗਰੀਬ ਦਾ ਮੋਟਰਸਾਈਕਲ ਚੋਰੀ ਹੋ ਜਾਂਦਾ, ਉਹ ਅੱਗੋਂ ਕੰਪਲੇਂਟ ਲਿਖਾਉਣ ਜਾਂਦਾ ਤਾਂ ਪੁਲਿਸ ਵਾਲੇ ਅੱਗੋਂ ਟੀਚਰਾਂ ਕਰਦੇ ਨੇ ਕਿ ਤੂੰ ਮੋਟਰਸਾਈਕਲ ਲਾਇਆ ਗਲਤ ਜਗ੍ਹਾ ਤੇ ਸੀ। ਸੋ ਫਿਰੋਜ਼ਪੁਰ ਦੇ ਵਿੱਚ ਇੰਨਾ ਕਿ ਜ਼ਿਆਦਾ ਨਜਾਇਜ਼ ਅਸਲਾ, ਮੈਨੂੰ ਲੱਗਦਾ ਉਹਨਾਂ ਅਸਲਾ ਪੁਲਿਸ ਕੋਲ ਨਹੀਂ ਹੋਣਾ ਜਿੰਨਾ ਨਸ਼ਾ ਵੇਚਣ ਵਾਲੇ ਕੋਲੇ ਆ, ਪਰ ਉਹਦੇ ਬਾਰੇ ਕਿਸੇ ਨੂੰ ਨਹੀਂ ਪਤਾ। ਇੱਥੇ ਤੁਸੀਂ ਅੱਜ ਪੁਲਿਸ ਦੇ ਵਿਰੁੱਧ ਬੋਲੋ, ਸਵੇਰੇ ਤੁਹਾਡੇ ਤੇ ਪਰਚਾ ਕੱਟਿਆ ਜਾਣਾ।
ਅੱਛਾ,
ਤੇ ਇੰਨੇ ਮਾੜੇ ਹਾਲਾਤ ਹੋ ਚੁੱਕੇ ਨੇ।
ਤੁਸੀਂ ਦੇਖ ਸਕਦੇ ਹੋ।
ਸੋ ਲਗਾਤਾਰ ਤੁਹਾਡੇ ਨਾਲ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹੈਗੇ। ਇੱਥੇ ਮੋੜਾ ਸਿੰਘ ਅਣਜਾਣ ਜਿਹੜੇ ਕਿਸਾਨ ਆਗੂ ਹੈਗੇ, ਉਹਨਾਂ ਨੇ ਗੱਲਬਾਤ ਅਸੀਂ ਸਾਂਝੀ ਕੀਤੀ ਹੈਗੀ। ਸੋ ਸਾਰੀ ਗੱਲਬਾਤ ਆਪਾਂ ਹੋਰ ਵੀ ਇੱਥੇ ਕਰ ਲਾਂਗੇ ਅੱਗੇ। ਤੁਹਾਡੇ ਨਾਲ ਲਗਾਤਾਰ ਜਿਹੜੀਆਂ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹੈਗੇ ਆ। ਇਹ ਦਿੱਲੀ ਗੇਟ ਦੀ ਅੰਦਰਲੀ ਸਾਈਡ ਹੈਗੀ, ਜਿੱਥੇ ਬਾਜ਼ਾਰ ਦੇ ਵਿੱਚ ਵੱਡੇ ਪੱਧਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਇੱਥੇ ਆਪਣਾ ਜਿਹੜੇ ਵੱਖ-ਵੱਖ ਪੱਤਰਕਾਰ ਭਾਈਚਾਰੇ, ਵੱਖ-ਵੱਖ ਪ੍ਰੈਸ ਕਲੱਬਾਂ ਜਿਹੜੀਆਂ ਲਗਾਤਾਰ ਜਿਹੜੇ ਆ ਇੱਥੇ ਗੱਲਬਾਤ ਕਰ ਰਹੇ ਹੈਗੇ ਆ। ਸੋ ਇੱਕ ਜਲੂਸ ਦੀ ਰੂਪ ਦੇ ਵਿੱਚ ਇੱਕ ਪੁਲਿਸ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ, ਚੇਤਾਵਨੀ ਦੇਣ ਵਾਸਤੇ, ਕਿਉਂਕਿ ਹਾਲਾਂਕਿ ਸਮਾਂ ਵੀ ਦਿੱਤਾ ਗਿਆ ਸੀ ਬੀਤੇ ਦਿਨ ਵਿੱਚ, ਕੁਝ ਦਿਨ ਪਹਿਲਾਂ ਜਿਹੜੀ ਮੀਟਿੰਗ ਵੀ ਹੋਈ ਸੀ ਸਮੂਹ ਪ੍ਰੈਸ ਕਲੱਬਾਂ ਦੇ, ਉਹਦੇ ਵਿੱਚ ਸਮਾਂ ਵੀ ਦਿੱਤਾ ਗਿਆ ਸੀਗਾ ਪੁਲਿਸ ਪ੍ਰਸ਼ਾਸਨ ਨੂੰ। ਸੋ ਉਹ ਚੀਜ਼ ਨੂੰ ਲੈ ਕੇ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਜਿਹੜੀ ਆਪਣੀ ਕੋਈ ਵੱਡੀ ਕਾਰਵਾਈ ਨਹੀਂ ਕੀਤੀ। ਸੋ ਉਸ ਚੀਜ਼ ਨੂੰ ਲੈ ਕੇ ਅੱਜ ਜਿਹੜਾ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਅੱਜ ਜਲੂਸ ਦੇ ਰੂਪ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ, ਕਿਉਂਕਿ ਨਿਕੰਮੀ ਤੇ ਨਕਾਰੀ ਜਿਹੜੀ ਪੁਲਿਸ ਪ੍ਰਸ਼ਾਸਨ ਜਿਹੜਾ ਉਹਨਾਂ ਵੱਲੋਂ ਅੱਜ ਜਿਹੜਾ ਇੱਥੇ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਦਿੱਲੀ ਗੇਟ ਦੇ ਅੰਦਰਲੀ ਸਾਈਡ ਤੇ ਇੱਥੇ ਮੌਜੂਦ ਹੈਗੇ ਆ। ਸੋ ਇੱਥੇ ਜਿਹੜੇ ਫੁੱਲ ਵੀ ਵਰਸਾਏ ਜਾ ਰਹੇ ਹੈਗੇ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਜਿਹੜਾ ਵੱਡੇ ਪੱਧਰ ਤੇ ਇੱਕ ਖੁਸ਼ੀ ਦੀ ਗੱਲ ਹੈਗੀ, ਕਿਉਂਕਿ ਜਿਹੜਾ ਕਿਉਂਕਿ ਜਿਹੜਾ ਪੱਤਰਕਾਰ ਭਾਈਚਾਰਾ ਹੈਗਾ, ਜਿਹੜਾ ਚੌਥਾ ਥੰਮ ਮੰਨਿਆ ਜਾਂਦਾ ਹੈਗਾ, ਚੌਥਾ ਥੰਮ ਮੰਨਿਆ ਜਾਂਦਾ ਹੈਗਾ। ਤੁਸੀਂ ਦੇਖ ਸਕਦੇ ਇੱਕ ਵੱਡੀ ਵੱਡੀ ਖਬਰ ਹੈਗੀ ਹੈ, ਵੱਡਾ ਵੱਡੀ ਖੁਸ਼ੀ ਦੀ ਗੱਲ ਹੈ, ਕਿਉਂਕਿ ਪੱਤਰਕਾਰ ਭਾਈਚਾਰੇ ਤੋਂ ਬੜੀਆਂ ਵੱਡੀਆਂ ਉਮੀਦਾਂ ਜਿਹੜੇ ਹੁੰਦੇ ਆ, ਪੱਤਰਕਾਰਾਂ ਤੋਂ ਵੱਡੀਆਂ ਉਮੀਦਾਂ ਹੁੰਦੀਆਂ ਹੈਗੀਆਂ। ਸੋ ਇਸ ਚੀਜ਼ ਨੂੰ ਲੈ ਕੇ ਜਿਹੜਾ ਤੁਸੀਂ ਦੇਖ ਸਕਦੇ ਹੈਗੇ ਆ ਤੇ ਅਸੀਂ ਗੱਲਬਾਤ ਕਰਦੇ ਰਹਾਂਗੇ ਲਗਾਤਾਰ। ਅਸੀਂ ਜਿਹੜੇ ਸਾਡੇ ਪ੍ਰੈਸ ਕਲੱਬ ਦੇ ਪ੍ਰਧਾਨ ਹੈਗੇ ਮੱਲਾ ਵਾਲੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਮਨਚੰਦਾ ਜੀ, ਇੱਥੇ ਆਪਾਂ ਅੱਜ ਪਹੁੰਚੇ ਹੋ ਗਏ ਹਮਾਇਤ ਦੇ ਰੂਪ ਦੇ ਵਿੱਚ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਪ੍ਰੈਸ ਜਿਹੜੀ ਹੈ, ਪੱਤਰਕਾਰ ਭਾਈਚਾਰਾ ਲੋਕਾਂ ਨੂੰ ਜਿਹੜਾ ਇਨਸਾਫ ਦਵਾਉਂਦਾ ਹੈ, ਅੱਜ ਉਹ ਖੁਦ ਹੀ ਇਨਸਾਫ ਦੇ ਪਿੱਛੇ ਅੱਜ ਤੋਂ ਅੱਠ ਮਹੀਨੇ ਪਹਿਲਾਂ ਦਾ ਦੇਖੋ ਜੀ ਐਪਲੀਕੇਸ਼ਨਾਂ ਦਿੱਤੀਆਂ, ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਇਸ ਵਿਸ਼ੇ ਤੇ ਇਸ ਵਿਸ਼ੇ ਤੇ ਅੱਜ ਸਾਨੂੰ ਸੜਕਾਂ ਤੇ ਉਤਰਨਾ ਪੈ ਗਿਆ। ਪ੍ਰਸ਼ਾਸਨ ਦੀ ਜਿਹੜੀ ਸਭ ਤੋਂ ਵੱਡੀ ਨਲਾਇਕੀ ਹੈ, ਪੱਤਰਕਾਰ ਭਾਈਚਾਰੇ ਨੂੰ ਇਗਨੋਰ ਕੀਤਾ ਜਾ ਰਿਹਾ। ਜੇ ਇਨਸਾਫ ਦਿਵਾਉਣ ਵਾਲੇ ਨੂੰ ਇਨਸਾਫ ਨਹੀਂ ਮਿਲ ਰਿਹਾ ਤਾਂ ਦੱਸੋ, ਇਸ ਕਰਕੇ ਸਾਨੂੰ ਸੜਕਾਂ ਤੇ ਉਤਰਨਾ ਪਿਆ ਜੀ। ਬਹੁਤ ਹੀ ਮੰਦਭਾਗੀ ਜਿਹੜੀ ਹੈ ਪ੍ਰਸ਼ਾਸਨ ਦੇ, ਇਸ ਕਰਕੇ ਅਸੀਂ ਸੜਕਾਂ ਤੇ ਉਤਰੇ ਹਾਂ ਜੀ।
ਹੂੰ ਬਿਲਕੁਲ ਜੀ, ਬਿਲਕੁਲ। ਵਾਕਈ ਤੁਹਾਡੀ ਗੱਲ ਪ੍ਰਧਾਨ ਜੀ ਵੀ ਜਿਹੜੇ ਪੱਤਰਕਾਰਾਂ ਨੇ ਇਨਸਾਫ ਦਿਵਾਉਣਾ ਹੁੰਦਾ, ਲੇਕਿਨ ਅੱਜ ਇਨਸਾਫ ਨਾ ਮਿਲਣ ਕਰਕੇ ਪੱਤਰਕਾਰਾਂ ਨੂੰ ਸੜਕਾਂ ਤੇ ਹੋ ਗਿਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸੱਚ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ ਔਰ ਪੁਲਿਸ ਧੱਕੇਸ਼ਾਹੀ ਕਰ ਰਹੀ ਹੈ।
ਹੂੰ ਬਿਲਕੁਲ ਜੀ, ਬਿਲਕੁਲ।
ਇਹ ਧੱਕੇਸ਼ਾਹੀ ਹੁਣ ਨਹੀਂ ਚੱਲੇਗੀ।
ਠੀਕ ਹੈ, ਠੀਕ ਹੈ, ਧੰਨਵਾਦ ਜੀ, ਧੰਨਵਾਦ ਪ੍ਰਧਾਨ। ਅਸੀਂ ਹੋਰ ਵੀ ਇੱਥੇ ਤਸਵੀਰਾਂ ਦੇਖ ਰਹੇ ਨੇ ਹੈਗੇ ਆ, ਤੁਸੀਂ ਤੁਹਾਡੇ ਸਾਹਮਣੇ ਜਿਹੜਾ ਤੁਸੀਂ ਤਸਵੀਰਾਂ ਵੇਖੋਗੇ, ਬੜਾ ਹੀ ਵਧੀਆ ਮਾਹੌਲ ਆ ਜਿਹੜਾ ਦਿੱਲੀ ਗੇਟ ਸਾਈਡ ਵਾਲੇ ਤੇ ਹੋਇਆ ਹੈਗਾ। ਤੁਸੀਂ ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਹੈਗੇ ਕਿ ਇੱਥੇ ਜਿਹੜੇ ਕਿਸਾਨ ਆਗੂ ਆਗੂ ਜਿਹੜੇ ਹੈਗੇ ਉਹਨਾਂ ਦੇ ਨੁਮਾਇੰਦੇ ਵੀ ਪਹੁੰਚੇ ਹੈਗੇ ਆ। ਜਿਹੜਾ ਰੋਸ ਮੁਜ਼ਾਹਰਾ ਕੀਤਾ ਹੈਗਾ, ਨਾਅਰੇਬਾਜ਼ੀ ਕੀਤੀ ਜਾ ਰਹੀ, ਕਿਉਂਕਿ ਵੱਡੇ ਪੱਧਰ ਤੇ ਜਿਹੜਾ ਅਣਦੇਖਾ ਕੀਤਾ ਜਾ ਰਿਹਾ ਜਿਹੜਾ ਪੱਤਰਕਾਰ ਭਾਈਚਾਰੇ ਨੂੰ।
ਫਿਰੋਜ਼ਪੁਰ 'ਚ ਨਸ਼ਾ ਵਿਕਾਉਣ ਵਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੁਕਾਨਦਾਰਾਂ ਨੂੰ ਪਰੇਸ਼ਾਨ ਕਰਨ ਵਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰਾਂ ਲੁਟੇਰਿਆਂ ਦਾ ਸਾਥ ਦੇਣ ਵਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਿਰੋਜ਼ਪੁਰ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਿਰੋਜ਼ਪੁਰ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰਾਂ ਲੁਟੇਰਿਆਂ ਦਾ ਸਾਥ ਦੇਣ ਵਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਨ ਸ਼ਾਂਤੀ ਲਿਆਉਣ ਵਾਲੇ ਪ੍ਰੈਸ ਕਲੱਬ ਦੇ ਵੱਧ ਮੁਕੱਦਮੇ ਦਰਜ ਕਰਨ ਵਾਲੀ ਫਿਰੋਜ਼ਪੁਰ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੱਚ ਬੋਲਣ ਵਾਲੇ ਪੱਤਰਕਾਰਾਂ ਨੂੰ ਦਬਾਉਣ ਵਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੁੰਭਕਰਨੀ ਨੀਂਦ ਸੁੱਤਾ ਐਮਐਲਏ ਰਣਬੀਰ ਸਿੰਘ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੱਤਰਕਾਰ
ਸੋ ਲਗਾਤਾਰ ਅਸੀਂ ਤਸਵੀਰਾਂ ਦੇਖ ਰਹੇ ਹੈਗੇ ਆ। ਇਸ ਟਾਈਮ ਜਿਹੜਾ ਪੱਤਰਕਾਰ ਭਾਈਚਾਰੇ ਨੂੰ ਜਿੱਥੇ ਆਦਰ ਮਾਣ ਸਹਿਤ ਜਿੱਥੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ ਔਰ ਨਾਲ ਚਾਹ ਪਾਣੀ ਪਿਆਇਆ ਜਾ ਰਿਹਾ। ਇੱਥੇ ਸਮੂਹ ਜਿਹੜੀ ਮਾਰਕੀਟ ਹੈਗੀ ਹੈ, ਮਾਰਕੀਟ ਵਾਲੇ ਵੀਰਾਂ ਵੱਲੋਂ, ਦੁਕਾਨਦਾਰਾਂ ਵੱਲੋਂ। ਸੋ ਲਗਾਤਾਰ ਜਿਹੜਾ ਇੱਥੇ ਤਸਵੀਰਾਂ ਦੇਖ ਰਹੇ ਕਿ ਬਹੁਤ ਵਧੀਆ, ਕਿਉਂਕਿ ਹਾਲਾਂਕਿ ਪੱਤਰਕਾਰ ਭਾਈਚਾਰਾ ਦਾ ਬਹੁਤ ਵੱਡਾ ਰੋਲ ਹੁੰਦਾ ਹੈਗਾ ਜਿਹੜੀਆਂ ਸਮਾਜ ਦੇ ਵਿੱਚ ਆ ਰਹੀਆਂ ਮੁਸ਼ਕਲਾਂ ਉਸ ਚੀਜ਼ ਨੂੰ ਲੈ ਕੇ। ਸੋ ਬਹੁਤ ਵਧੀਆ ਜਿਹੜਾ ਇੱਥੇ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਪੱਤਰਕਾਰ ਭਾਈਚਾਰੇ ਨੇ ਕੋਸ਼ਿਸ਼ ਕੀਤੀ ਹੈਗੀ ਹੈ ਪ੍ਰਸ਼ਾਸਨ ਨੂੰ ਜਗਾਉਣ ਲਈ ਔਰ
ਦੁਕਾਨ ਪੱਟਣ ਚੱਲੇ ਆ ਅਸੀਂ, ਹੁਣ ਆਹ ਮੋਟਰਸਾਈਕਲ ਚੋਰੀ ਕਰਨ ਚੱਲੇ ਆ ਅਸੀਂ, ਆਹ ਕਾਰ ਚੋਰੀ ਕਰਨ ਚੱਲੇ ਆ। ਸ਼ਾਇਦ ਉਹ ਚੋਰ ਪੁਲਿਸ ਨੂੰ ਦੱਸ ਕੇ ਆਉਂਦੇ ਹੋਣ, ਪਰ ਹੁਣ ਲੋਕੋ ਜੇ
ਸੋ ਬਹੁਤ ਵਧੀਆ ਮਾਹੌਲ ਜਿੱਥੇ ਬਣਿਆ ਹੋਇਆ, ਪੱਤਰਕਾਰ ਭਾਈਚਾਰੇ ਤੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਤੁਸੀਂ ਲਗਾਤਾਰ ਤਸਵੀਰਾਂ ਵੇਖ ਰਹੇ ਹੋ ਕਿ ਇਹੋ ਜਿਹਾ ਮਾਹੌਲ, ਕਿਉਂਕਿ ਪੱਤਰਕਾਰ ਭਾਈਚਾਰਾ ਵਾਕਈ ਇਸ ਦੇ ਇਸ ਦਾ ਹੱਕਦਾਰ ਹੈਗਾ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਮੇਰੇ ਬਾਈ ਹੁਣੀ ਜਿਹੜਾ ਜਿਹੜਾ ਇੱਥੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈਗੀ ਹੈ।
ਕੁਚਲੇ ਜਾਓਗੇ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਔਰ ਅਸੀਂ ਜਿਹੜੀ ਗੱਲ ਕਰ ਰਹੇ ਹਾਂ, ਤੁਹਾਡੀ ਗੱਲ ਕਰ ਰਹੇ ਹਾਂ। ਪੱਤਰਕਾਰ ਹਮੇਸ਼ਾ ਆਮ ਪਬਲਿਕ ਦਾ ਹੁੰਦਾ ਏ, ਆਮ ਪਬਲਿਕ ਦੀ ਗੱਲ ਚੁੱਕਦਾ ਏ, ਤੇ ਹੁਣ ਅਸੀਂ ਤੁਹਾਡੀ ਗੱਲ ਚੁੱਕਣ ਆਏ ਆ। ਔਰ ਤੁਹਾਨੂੰ ਦੱਸ ਦਈਏ ਕਿ ਇਹ ਪੁਲਿਸ ਹੁਣ ਪੱਤਰਕਾਰਾਂ ਦੀ ਵੀ ਨਹੀਂ ਸੁਣ ਰਹੀ, ਯਾਨੀ ਕਿ ਪੁਲਿਸ ਨੂੰ ਇੰਜ ਲੱਗਦਾ ਹੈ ਕਿ ਅਸੀਂ ਇੱਕ ਬਿਜ਼ਨਸ ਪਲੇਸ ਬਣਾ ਲਈ ਆ। ਐਸਐਸਪੀ ਦਫ਼ਤਰ, ਥਾਣੇ ਇਹ ਬਿਜ਼ਨਸ ਪਲੇਸ ਬਣ ਗਈਆਂ ਨੇ, ਇੰਜ ਲੱਗਦਾ ਹੈ। ਲੋਕ ਸਾਨੂੰ ਦੱਸਦੇ ਨੇ ਆ ਕੇ ਕਿਵੇਂ ਪੁਲਿਸ ਮੋਟਰਸਾਈਕਲ ਗੋਲ ਕਰਦੀ ਆ। ਮੈਂ ਤੁਹਾਨੂੰ ਇੱਕ ਕਹਾਣੀ ਦੱਸਦਾ ਛੋਟੀ ਜੀ। ਔਰ ਪੁਲਿਸ ਨੂੰ ਚੋਰ ਫੜ ਕੇ ਦੇ ਦਈਏ, ਪਿਸਤੌਲ ਫੜ ਕੇ ਦੇ ਦਈਏ, ਪੁਲਿਸ ਗੋਲ ਕਰ ਦਿੰਦੀ ਆ। ਪੁਲਿਸ ਨੂੰ ਮੋਟਰਸਾਈਕਲ ਦੱਸਦੀ ਆ ਫਲਾਨੇ ਚੋਰ ਨੇ ਚੱਕਿਆ ਏ, ਤਾਂ ਪੁਲਿਸ ਗੋਲ ਕਰ ਦਿੰਦੀ ਆ। ਇਹ ਹਾਲਾਤ ਫਿਰੋਜ਼ਪੁਰ ਦੇ ਨੇ। ਔਰ ਅੱਜ ਫਿਰੋਜ਼ਪੁਰ ਪੁਲਿਸ, ਅੱਜ ਫਿਰੋਜ਼ਪੁਰ ਪੁਲਿਸ ਔਰ ਪੱਤਰਕਾਰ ਇਕੱਠੇ ਹੋ ਕੇ ਜਲੂਸ ਕੱਢ ਰਹੇ ਨੇ। ਮਜਬੂਰੀ 'ਚ ਜਲੂਸ ਕੱਢਣਾ ਪੈ ਰਿਹਾ ਹੈ, ਕੋਈ ਸ਼ੌਂਕ ਨਹੀਂ ਹੈਗਾ, ਕੋਈ ਚਾਅ ਨਹੀਂ ਚੜਿਆ, ਇਹ ਦੁੱਖ ਦੇ ਵਿੱਚ ਕੱਢਿਆ ਜਾ ਰਿਹਾ ਜਲੂਸ। ਦੁਕਾਨਦਾਰੋ ਉੱਠੋ, ਜਾਗੋ, ਆਓ ਸੰਘਰਸ਼ ਦੇ ਵਿੱਚ ਪਹੁੰਚੋ, ਇੱਥੇ ਇੱਥੇ ਪਹੁੰਚ ਕੇ ਸਾਥ ਦਿਓ। ਅਸੀਂ ਤੁਹਾਡੇ ਨਾਲ ਤੁਹਾਡੀ ਲੜਾਈ ਲੜ ਰਹੇ ਹਾਂ, ਕਿਸੇ ਹੋਰ ਦੀ ਲੜਾਈ ਨਹੀਂ। ਇਵੇਂ ਇਸੇ ਆਵਾਜ਼ 'ਚ ਅਸੀਂ ਖਬਰਾਂ 'ਚ ਬੋਲਦੇ ਹਾਂ, ਉੱਚਾ ਬੋਲਦੇ ਹਾਂ। ਲੋਕ ਕਹਿੰਦੇ ਆ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਪਰ ਤੁਹਾਡੀ ਖਾਤਰ ਬੋਲਦੇ ਹਾਂ। ਅੱਜ ਤੁਹਾਡੀ ਖਾਤਰ ਫਿਰ ਬਾਜ਼ਾਰਾਂ 'ਚ ਆ ਗਏ ਹਾਂ, ਜਲੂਸ ਕੱਢਣ ਆ ਗਏ ਹਾਂ, ਉਸ ਪੁਲਿਸ ਦਾ ਜਲੂਸ ਕੱਢਣ ਆ ਗਿਆ ਜਿਨ੍ਹਾਂ ਦੇ ਨਾਲ ਰਲ ਕੇ ਇਹ ਚੋਰ, ਇਹ ਲੁਟੇਰੇ, ਇਹ ਠੱਗ ਲਗਾਤਾਰ ਲੁੱਟਾਂ ਖੋਹਾਂ ਕਰਦੇ ਆ। ਸ਼ੰਕਾ ਹੋ ਰਹੀ ਆ ਕਿ ਸ਼ਾਇਦ ਰਲ ਗਏ ਨੇ ਸਾਰੇ, ਸ਼ਾਇਦ ਮਹੀਨੇ ਜਾਣ ਲੱਗ ਪਏ ਨੇ, ਸ਼ਾਇਦ ਹਫਤੇ ਜਾਣ ਲੱਗ ਪਏ ਨੇ, ਇੱਥੋਂ ਤੱਕ ਸ਼ੰਕਾਵਾਂ ਹੋਣ ਲੱਗ ਪਈਆਂ ਨੇ। ਤਾਂ ਲੋਕੋ ਜਾਗੋ, ਉੱਠੋ, ਇਸ ਸੰਘਰਸ਼ ਦਾ ਹਿੱਸਾ ਬਣੋ।